ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜਾ ਪੰਚਰਾਸੀ ਤਾਂ ਤੀਰਥਵਾਸੀ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਪਾਵਨ ਬਚਨ। ਸੱਚਮੁੱਚ ਬੜੀ ਹੈਰਾਨਗੀ ਹੁੰਦੀ ਹੈ ਜਦੋਂ ਅਸੀਂ ਇਸ ਬਚਨ ਨੂੰ ਪੜ੍ਹਦੇ ਹਾਂ, ਸੁਣਦੇ ਹਾਂ ਤੇ ਵਿਚਾਰਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਵਿੱਦਿਆ ਨੂੰ ਕਿੰਨਾ ਉੱਚਾ ਦਰਜਾ ਦਿੱਤਾ ਹੈ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਇਸੇ ਨਾਲ ਸੰਬੰਧਿਤ ਇੱਕ ਉਹ ਸ਼ਖਸੀਅਤ ਤੁਹਾਡੇ ਰੂਬਰੂ ਕਰਨ ਜਾ ਰਿਹਾ ਤੁਹਾਡੇ ਆਪਣੇ ਮਨਪਸੰਦ ਪ੍ਰੋਗਰਾਮ ਸਿੱਖੀ ਦੀ ਸ਼ਾਨ ਵਿੱਚ, ਸਾਡੇ ਅਤੀ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਜੀ ਸੁਲਤਾਨਪੁਰ ਲੋਧੀ ਤੋਂ। ਸਿੰਘ ਸਾਹਿਬ, ਤੁਹਾਡਾ ਸਵਾਗਤ ਜੀ, ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਥੋੜ੍ਹਾ ਜਿਹਾ ਮੈਂ ਇਹਨਾਂ ਬਾਰੇ ਆਪ ਜੀ ਨੂੰ ਦੱਸ ਦਵਾਂ। ਜਦੋਂ ਬਚਪਨ ਦੇ ਵਿੱਚ ਇਹਨਾਂ ਨੇ ਵਿੱਦਿਆ ਗ੍ਰਹਿਣ ਕੀਤੀ, ਇੱਕ ਸੁਪਨਾ ਲਿਆ ਸੀ ਕਿ ਵਿੱਦਿਆ ਨੂੰ ਕੇਵਲ ਮੈਂ ਆਪਣੇ ਤੱਕ ਸੀਮਤ ਨਹੀਂ ਰੱਖਾਂਗਾ, ਸਗੋਂ ਦੂਜਿਆਂ ਤੱਕ ਵੀ ਵੰਡਾਂਗਾ। ਮੁਕਾਮ ਹਾਸਲ ਕੀਤਾ, ਉੱਚ ਦਰਜੇ ਦੀ ਵਿੱਦਿਆ ਗ੍ਰਹਿਣ ਕੀਤੀ, ਵਧੀਆ ਥਾਂ ਤੇ ਨੌਕਰੀ ਕੀਤੀ, ਬੱਚਿਆਂ ਨੂੰ ਪੜ੍ਹਾਇਆ, ਬਕਾਇਦਾ ਟੀਚਰ ਰਿਟਾਇਰ ਵੀ ਹੋਏ। ਰਿਟਾਇਰ ਹੋਣ ਤੋਂ ਬਾਅਦ ਇੱਕ ਨਹੀਂ ਅਨੇਕਾਂ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵਿਦਿਆਰਥੀਆਂ ਨੂੰ ਮੁਫਤ ਵਿੱਦਿਆ ਦੀ ਤਾਲੀਮ ਦੇ ਰਹੇ ਨੇ। ਬਲਬੀਰ ਸਿੰਘ ਜੀ, ਜਦੋਂ ਅਸੀਂ ਅਕਸਰ ਵੇਖਦੇ ਹਾਂ ਕਿ ਇੱਕ ਵਿਦਿਆਰਥੀ ਜਦੋਂ ਵਿੱਦਿਆ ਗ੍ਰਹਿਣ ਕਰਨ ਵਾਸਤੇ ਸਕੂਲ ਜਾਂਦਾ ਤਾਂ ਇੱਕ ਟਾਰਗੇਟ ਹੁੰਦਾ ਕਿ ਮੈਂ ਵਿੱਦਿਆ ਗ੍ਰਹਿਣ ਕਰਕੇ ਇੱਕ ਉੱਚੇ ਅਹੁਦੇ 'ਤੇ ਲੱਗਾਂਗਾ ਤੇ ਬਾਅਦ ਵਿੱਚ ਜਿੰਨਾ ਵਿੱਦਿਆ ਗ੍ਰਹਿਣ ਕੀਤੀ ਉਹ ਵੰਡਾਂਗਾ ਤੇ ਆਪਣੀ ਰੋਜ਼ੀ ਰੋਟੀ ਚਲਾਵਾਂਗਾ। ਤੁਹਾਡਾ ਵੀ ਇਹ ਸੁਪਨਾ, ਮਾਤਾ ਪਿਤਾ ਦਾ ਸੁਪਨਾ। ਮੈਂ ਚਾਹਾਂਗਾ ਥੋੜ੍ਹਾ ਜਿਹਾ ਆਪਣੇ ਬਚਪਨ ਬਾਰੇ ਉਹ ਯਾਦਾਂ ਸਾਂਝੀਆਂ ਕਰੀਏ ਆਪਾਂ ਦਰਸ਼ਕਾਂ ਦੇ ਨਾਲ, ਕਿਉਂਕਿ ਅਕਸਰ ਬਚਪਨ ਵਿੱਚ ਲਏ ਹੋਏ ਸੁਪਨੇ ਕਈ ਵਾਰ ਜਵਾਨੀ ਦੀ ਦਹਿਲੀਜ਼ 'ਤੇ ਪੂਰੇ ਹੋ ਜਾਂਦੇ ਨੇ ਤੇ ਕਈ ਵਾਰ ਬਜ਼ੁਰਗੀ ਦੀ ਦਹਿਲੀਜ਼ 'ਤੇ ਉਹ ਸੁਪਨੇ ਵੱਖਰੇ ਹੋ ਜਾਂਦੇ ਨੇ।
ਮੈਂ ਇੱਕ ਪੇਂਡੂ ਸਧਾਰਨ ਪਰਿਵਾਰ ਦੇ ਨਾਲ ਸੰਬੰਧਿਤ ਸੀ। ਪਿੱਛੇ ਫੈਮਲੀਜ਼ ਵੀ ਥੋੜ੍ਹੀਆਂ ਜਿਹੀਆਂ ਵੱਡੀਆਂ ਹੁੰਦੀਆਂ ਸੀ, ਹੁਣ ਵਾਂਗੂ ਨਹੀਂ। ਅਸੀਂ ਕੁੱਲ 6 ਭੈਣ ਭਰਾ ਸੀ। ਜਦੋਂ ਮੈਂ 6 ਸਾਲ ਦਾ ਹੋ ਗਿਆ ਤਾਂ ਉਦੋਂ ਮਾਤਾ ਪਿਤਾ ਨੇ ਮੈਨੂੰ ਪਿੰਡ ਦੇ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਔਰ ਜੇ ਉਸ ਸਮੇਂ ਦੇ ਸੁਪਨਿਆਂ ਦੀ ਗੱਲ ਦਸੀਏ ਤੇ ਮਨ ਦੇ ਵਿੱਚ ਹੈ ਨਹੀਂ ਸੀ ਕੁਛ ਵੀ, ਵੀ ਸੁਪਨੇ ਕੀ ਹੁੰਦੇ ਆ, ਇਸ ਬਾਰੇ ਸੋਚਿਆ ਹੀ ਨਹੀਂ ਸੀ। ਇਸ ਬਾਰੇ ਕੀ ਸੀ ਵੀ ਕਾਕਾ 6 ਸਾਲਾਂ ਦਾ ਹੋ ਗਿਆ, ਕਾਕੇ ਨੂੰ ਸਕੂਲੇ ਦਾਖਲ ਕਰਵਾ ਦਿਓ।
ਕਰਾਈ
ਜਦੋਂ ਮੈਂ 1970 ਦੇ ਵਿੱਚ ਮੈਟ੍ਰਿਕ ਪਾਸ ਕਰ ਲਈ ਹੈ, ਮੈਟ੍ਰਿਕ ਤੋਂ ਉਸ ਤੋਂ ਬਾਅਦ ਮੈਨੂੰ ਮੇਰੇ ਮੰਮੀ ਪਾਪਾ ਨੇ, ਚਾਹੇ ਉਹ ਅਨਪੜ੍ਹ ਸੀ, ਉਹਨਾਂ ਨੇ ਆਖਿਆ ਵੀ ਕਾਕਾ ਤੂੰ ਅੱਗੇ ਪੜ੍ਹਨਾ ਚਾਹੁੰਦਾ ਤੇ ਅਸੀਂ ਤੈਨੂੰ ਪੜ੍ਹਾ ਦਿੰਦੇ ਹਾਂ। ਲੇਕਿਨ ਮੇਰੇ ਮਨ ਦੇ ਵਿੱਚ ਇਹ ਸੀ ਕਿ ਪਿਤਾ ਜੀ ਹੋਣੀ ਜਿਹੜੇ ਉਹ ਇਕੱਲੇ ਕੰਮ ਕਰਦੇ ਆ, ਦਾਦਾ ਜੀ ਹੋਣੀ ਬਿਰਧ ਹੋ ਗਏ ਆ, ਖੇਤੀਬਾੜੀ ਦਾ ਕੰਮ ਆ, ਸਾਰਾ ਹੱਥੀਂ ਕਰਨਾ ਪੈਂਦਾ ਅਤੇ ਉਹ ਇਕੱਲੇ ਜਿਹੜੇ ਆ ਉਹ ਔਖੇ ਹੋਣਗੇ, ਮੈਂ ਵੀ ਉਹਨਾਂ ਦੀ ਮਦਦ ਕਰਾਂ।
ਵੀ ਮੈਂ ਵੀ ਉਹਨਾਂ ਦੀ ਮਦਦ ਕਰਾਂ, ਹੱਥ ਵਟਾਵਾਂ
ਔਰ ਇਸ ਚੀਜ਼ ਨੂੰ ਮੁੱਖ ਰੱਖ ਕੇ ਮੈਂ 70 ਤੋਂ ਲੈ ਕੇ ਅਤੇ 78 ਤੱਕ 8 ਸਾਲ ਆਪਣੇ ਮਾਤਾ ਪਿਤਾ ਦੇ ਨਾਲ ਖੇਤੀਬਾੜੀ ਦਾ ਕੰਮ ਜਿਹੜਾ ਕਰਵਾਇਆ। ਪੜ੍ਹਾਈ ਦੇ ਵਿੱਚ ਗੈਪ ਰਹਿ ਗਿਆ ਸੀ।
ਜੀ।
ਇਸੇ ਦੌਰਾਨ ਮੇਰੇ ਤੋਂ ਛੋਟਾ ਮੇਰਾ ਵੀਰ ਹੈ, ਉਹਨਾਂ ਨੇ ਮੈਟ੍ਰਿਕ ਪਾਸ ਕੀਤੀ। ਉਹਨਾਂ ਨੇ ਫਿਰ ਬਾਅਦ ਦੇ ਵਿੱਚ ਘਰ ਦੇ ਸਾਡਾ ਦੋਵਾਂ ਦਾ ਖਰਚਾ ਨਹੀਂ ਦੇ ਸਕਦੇ ਸੀ, ਇਸ ਕਰਕੇ ਮੈਂ ਖੇਤੀਬਾੜੀ ਕਰਨ ਲੱਗ ਪਿਆ। ਔਰ ਉਹਨਾਂ ਨੂੰ ਅੰਮ੍ਰਿਤਸਰ ਵਿੱਚ ਹੀ ITT ਦਾ, ਇੰਡੀਅਨ ਟੈਕਸਟਾਈਲ ਟੈਕਨੋਲੋਜੀ, ਇੱਥੇ ਡਿਪਲੋਮਾ ਸੀ 3 ਸਾਲ ਦਾ, ਉਹ ਡਿਪਲੋਮਾ ਉਹਨਾਂ ਨੇ ਕਲੀਅਰ ਕੀਤਾ ਇੰਨੇ ਸਮੇਂ ਦੌਰਾਨ। ਔਰ ਡਿਪਲੋਮਾ ਕਲੀਅਰ ਕਰਨ ਤੋਂ ਬਾਅਦ ਉਹਨਾਂ ਦੀ ਅਪੁਆਇੰਟਮੈਂਟ ਹੋ ਗਈ, ਉਹਨਾਂ ਦੀ ਅਪ੍ਰੈਂਟਿਸਸ਼ਿਪ ਲੱਗੀ ਸੀ ਔਰ ਉੱਥੇ ਹੀ ਉਸ ਆਪਣੇ ਮਿਲ ਦੇ ਵਿੱਚ ਉਹਦਾ ਕੰਮਕਾਰ ਵੇਖ ਕੇ ਅਤੇ ਉਹਨਾਂ ਨੇ ਅਪੁਆਇੰਟਮੈਂਟ ਲੈਟਰ ਦੇ ਦਿੱਤਾ। ਉਹ ਜਦੋਂ ਉਹਨਾਂ ਮਿਲ ਜੁਆਇਨ ਕਰ ਲਈ ਆ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਆਖਿਆ ਵੀ ਵੱਡੇ ਵੀਰ, ਤੂੰ ਪੜ੍ਹ ਨਹੀਂ ਸਕਿਆ ਅਤੇ ਤੂੰ ਇੱਦਾਂ ਕਰ ਵੀ ਹੁਣ ਪੜ੍ਹ ਕੇ ਦੇਖ ਲਾ।
ਇੰਨਾ ਗੈਪ ਪਾਉਣ ਤੋਂ ਬਾਅਦ ਵੀ ਹੁਣ।
ਇੰਨਾ ਗੈਪ ਪਾਉਣ ਤੋਂ ਬਾਅਦ ਉਹਨੇ ਕਿਹਾ ਵੀ ਹੁਣ ਪੜ੍ਹ ਕੇ ਵੇਖ ਲਾ। ਮੈਂ ਸਗੋਂ ਉਹਨੂੰ ਪੁੱਛਿਆ, ਮੈਂ ਕਿਹਾ ਛੋਟੇ ਵੀਰ ਵੀ ਤੂੰ ਮਖੌਲ ਕਰਦਾ ਵੀ 8 ਸਾਲ ਦੇ ਬਾਅਦ ਮੇਰੇ ਹੱਥ ਪੱਲੇ ਕੀ ਹੈ, ਮੈਨੂੰ ਤਾਂ ਸਾਰਾ ਕੁਛ ਭੁੱਲ ਗਿਆ। ਕਹਿੰਦੇ ਤੂੰ ਇੱਦਾਂ ਕਰ ਵੀ ਪੜ੍ਹ ਚਾਹੇ ਨਾ ਪੜ੍ਹ, ਇੱਕ ਸਾਲ ਕਾਲਜ ਜਾ ਕੇ ਵੇਖ ਲਾ, ਕਾਲਜ ਦੀ ਲਾਈਫ ਦੇਖ ਲਾ। ਉਹਦੇ ਕਹਿਣ 'ਤੇ ਮੈਂ ਖਾਲਸਾ ਕਾਲਜ ਸੁਲਤਾਨਪੁਰ ਲੋਧੀ ਉਹ ਜੁਆਇਨ ਕਰ ਲਿਆ ਜੀ। ਹੁਣ ਉੱਥੇ ਮੈਂ ਕਾਲਜ ਦਾ ਮਾਹੌਲ ਦੇਖਿਆ ਅਤੇ ਕਾਲਜ ਦਾ ਮਾਹੌਲ ਇਸ ਤਰ੍ਹਾਂ ਸੀ, ਇੱਕ ਤਾਂ ਮੈਂ ਦੂਸਰੇ ਸਟੂਡੈਂਟਾਂ ਨਾਲੋਂ ਜਿਹੜੇ ਬਾਕੀ ਦੇ ਸਟੂਡੈਂਟ ਸੀ ਉਹਨਾਂ ਤੋਂ ਮੈਚਿਓਰ ਸੀ, ਕਿਉਂਕਿ 8 ਸਾਲ ਦਾ ਗੈਪ ਸੀ।
ਬਿਲਕੁਲ।
ਮੈਂ ਸਿਆਣਾ ਨਹੀਂ ਸੀ, ਲੇਕਿਨ ਉਹ ਮੈਨੂੰ ਥੋੜ੍ਹਾ ਜਿਹਾ ਮਤਲਬ ਸਿਆਣਾ ਮੰਨਦੇ ਸੀ, ਉਹਨਾਂ ਦੇ ਮੰਨਣ ਦੀ ਗੱਲ। ਫਿਰ ਦੂਸਰੇ ਪ੍ਰੋਫੈਸਰ ਜਿਹੜੇ ਸੀ ਸਾਡੇ, ਮੈਂ ਉਹਨਾਂ ਦੇ ਖਾਸ ਕਰਕੇ ਇੱਕ ਸਰਦਾਰ ਬਲਜੀਤ ਸਿੰਘ ਰੰਧਾਵਾ ਅਤੇ ਸੁਖਜੀਤ ਕੁਮਾਰ ਰਤਨ ਜੀ, ਉਹਨਾਂ ਦਾ ਜ਼ਿਕਰ ਕਰੂੰਗਾ। ਉਹਨਾਂ ਨੇ ਮੈਨੂੰ ਬੜਾ ਮਤਲਬ ਹੌਸਲਾ ਦਿੱਤਾ। ਉਹਨਾਂ ਨੇ ਮੇਰੀ ਜਿਹੜੀ ਹੈਗੀ ਸੀ ਇੰਨੇ ਚਿਰਾਂ ਦੇ ਬਾਅਦ ਉੱਥੇ ਕਾਲਜ ਜੁਆਇਨ ਕਰਨਾ, ਇਹਨੂੰ ਬੜਾ ਐਪਰੀਸ਼ੀਏਟ ਕੀਤਾ। ਔਰ ਐਪਰੀਸ਼ੀਏਟ ਕਰਨ ਤੋਂ ਬਾਅਦ ਕਹਿੰਦੇ ਵੀ ਤੁਸੀਂ ਤਕੜੇ ਹੋ ਕੇ ਪੜ੍ਹੋ, ਅਸੀਂ ਤੁਹਾਡੇ ਨਾਲ ਆ।
ਬਲਬੀਰ ਸਿੰਘ, ਕਈ ਵਾਰ ਹੁੰਦਾ ਜਦੋਂ ਉਸਤਾਦ ਅੱਛਾ ਮਿਲ ਜੇ ਨਾ ਤੇ ਵਿਦਿਆਰਥੀ ਤਰਾਸ਼ੇ ਜਾਂਦੇ ਨੇ। ਸ਼ਾਇਦ ਇਹੀ ਰੀਜ਼ਨ ਸੀਗਾ ਕਿ ਤੁਹਾਨੂੰ ਉਸਤਾਦ ਅੱਛੇ ਮਿਲ ਗਏ ਉਸ ਕਾਲਜ ਵਿੱਚ।
ਹਾਂ ਬਿਲਕੁਲ ਜੀ, ਮੈਂ ਖਾਸ ਕਰਕੇ ਸਰਦਾਰ ਬਲਜੀਤ ਸਿੰਘ ਹੋਣੀ, ਉਹਨਾਂ ਦੀ ਮੈਂ ਗੱਲ ਕਰੂੰਗਾ ਕਿ ਉਹਨਾਂ ਨੇ ਮੈਨੂੰ ਇੱਕ ਤਾਂ ਮੇਰੇ ਥੋੜ੍ਹੀ ਜਿਹੀ ਪੜ੍ਹਾਈ ਦੇ ਵਿੱਚ ਰੁਚੀ ਦੇਖ ਕੇ ਔਰ ਦੂਸਰਾ ਮੇਰੀ ਐਕਟੀਵਿਟੀਜ਼ ਦੇਖ ਕੇ ਅਤੇ ਉਹਨਾਂ ਨੇ NSS ਦਾ ਮੈਨੂੰ ਜਿਹੜੀ ਯੂਨਿਟ ਸੀ ਉਹਦਾ ਪ੍ਰੈਜ਼ੀਡੈਂਟ ਬਣਾ ਦਿੱਤਾ ਜੀ।
ਕਿਆ ਬਾਤ ਹੈ, ਬਹੁਤ ਖੂਬ।
ਹਾਂਜੀ, ਅਤੇ ਉਹ ਫਿਰ ਬਾਅਦ ਕੈਂਪ ਲੱਗਣ ਲੱਗ ਪਏ, ਮਤਲਬ ਸਾਲ ਦੇ ਵਿੱਚ ਕੈਂਪ ਲੱਗਦੇ ਸੀ। ਯੂਨੀਵਰਸਿਟੀ ਵੱਲੋਂ 3 ਸਾਲਾਂ ਬਾਅਦ ਸਰਟੀਫਿਕੇਟ ਮਿਲਦਾ ਸੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵੱਲੋਂ ਉਹ ਸਰਟੀਫਿਕੇਟ।
ਜੀ।
ਫਿਰ ਗੱਲ ਹੋ ਰਿਹਾ ਵੀ ਮੈਂ ਦੂਜਿਆਂ ਸਟੂਡੈਂਟਸ ਦੇ ਨਾਲੋਂ ਸੀਨੀਅਰ ਹੋਣ ਕਰਕੇ ਇਸ ਦੇ ਵਿੱਚ ਤਾਂ ਦੂਸਰੇ ਸਟੂਡੈਂਟਸ ਵੀ ਮੇਰਾ ਮਾਣ ਸਤਿਕਾਰ ਕਰਦੇ ਸੀ।
ਰਿਕਾਰਡ ਪੂਰਾ ਕਰਦੇ ਸੀਗੇ।
ਔਰ ਇਨ ਬਿਟਵੀਨ ਮੈਂ ਕਲਾਸ ਦਾ CR ਵੀ ਰਿਹਾ ਵਾਂ ਔਰ ਸਕੂਲ ਦਾ CR ਵੀ ਰਿਹਾ ਵਾਂ, ਔਰ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਹੀ ਮੈਂ NSS unit ਦਾ ਪ੍ਰੈਜ਼ੀਡੈਂਟ ਰਿਹਾ ਵਾਂ।
ਕਿਆ ਬਾਤ ਹੈ।
ਉਸ ਤੋਂ ਬਾਅਦ ਮੈਂ ਦੱਸਦਾ ਕਿ ਸਰਦਾਰ ਬਲਜੀਤ ਸਿੰਘ ਹੋਣਾ ਨੇ ਮੈਨੂੰ ਪੁੱਛਿਆ ਜਦੋਂ ਮੈਂ BA, ਹਾਂ ਦੇਖੋ ਮੇਰੀ ਖੁਸ਼ਕਿਸਮਤੀ ਆਏ ਕਿ ਮੈਂ 4 ਸਾਲਾਂ ਦੇ ਵਿੱਚ BA clear ਕਰ ਲਈ ਆ, 8 ਸਾਲ ਦੇ ਗੈਪ ਬਾਅਦ ਵੀ ਮੈਂ ਉਹ ਮਤਲਬ।
ਇੱਥੇ ਕਹਿਣਾ ਬਣਦਾ ਕਿ ਤੁਹਾਡੇ ਭਾਈ ਸਾਹਿਬ ਦੇ ਵੱਲੋਂ ਲਿਆ ਫੈਸਲਾ ਇੱਕ ਬਹੁਤ ਹੀ ਅੱਛਾ ਸੀਗਾ,
ਹਾਂ, ਬਿਲਕੁਲ ਸਹੀ ਸੀ, ਬਿਲਕੁਲ ਸਹੀ ਫੈਸਲਾ ਸੀ ਉਹਨਾਂ ਦਾ। ਉਹਨਾਂ ਨੇ ਮੈਨੂੰ ਇਹੋ ਆਖਿਆ ਵੀ ਵੱਡੇ ਵੀਰ, ਤੂੰ ਇੱਦਾਂ ਕਰ ਵੀ ਕਾਲਜ ਜਾ ਕੇ ਵੇਖ ਲੈ, ਇੱਕ ਸਾਲ ਖਰਾਬ ਹੋ ਜਾਊਗਾ ਤੇਰਾ, ਅੱਗੇ 8 ਸਾਲ ਖਰਾਬ ਹੋਏ ਆ, ਇੱਕ ਸਾਲ ਖਰਾਬ ਹੋ ਜਾਊਗਾ, ਫਿਰ ਕੀ ਹੋ ਜਾਏਗਾ?
ਬਟ ਇਹ ਨਹੀਂ ਪਤਾ ਕਿ ਬਲਬੀਰ ਸਿੰਘ ਅੱਗੇ ਪੜ੍ਹ ਜਾਏਗਾ।
ਹਾਂ, ਚਲੋ ਇਹ ਮੈਂ ਪਰਮਾਤਮਾ ਦੀ ਬਖਸ਼ਿਸ਼ ਕਹਿੰਦਾ ਮੈਂ ਵੀ ਪਰਮਾਤਮਾ ਨੇ ਬਖਸ਼ਿਸ਼।
ਜੀ ਬਿਲਕੁਲ,
ਔਰ ਇਸ ਲਾਈਨ ਦੇ ਵਿੱਚ ਮੈਂ ਕਿਵੇਂ ਆਇਆ ਜੀ? ਸਰਦਾਰ ਬਲਜੀਤ ਸਿੰਘ ਹੋਣਾਂ ਨੇ ਮੇਰੇ ਕੋਲ, ਜਦੋਂ ਮੈਂ BA ਕਰ ਗਿਆ, ਉਹਨਾਂ ਨੇ ਮੈਨੂੰ ਪੁੱਛਿਆ ਕਿ ਬਲਬੀਰ ਸਿੰਘ, ਹੁਣ ਅੱਗੇ ਤੇਰਾ ਕੀ ਕਰਨ ਦਾ ਪ੍ਰੋਗਰਾਮ ਆ? ਮੈਂ ਕਿਹਾ ਵੀ ਸਰ ਜੀ, ਮੈਨੂੰ ਤਾਂ ਇਸ ਬਾਰੇ ਕੋਈ ਪਤਾ ਨਹੀਂ, ਕਿਉਂਕਿ ਮੇਰੇ ਪੇਰੈਂਟਸ ਜਿਹੜੇ ਉਹ ਕੋਰੇ ਅਨਪੜ੍ਹ ਵਾ। ਤੇ ਉਹਨਾਂ ਨੇ ਮੈਨੂੰ ਨਾ ਤਿੰਨ ਆਪਸ਼ਨ ਦਿੱਤੀਆਂ ਜੀ। ਉਹ ਕਹਿੰਦਾ ਵੀ ਜੇ ਤਾਂ ਤੁਸੀਂ ਕਮਾਉਣੇ ਆ ਪੈਸੇ ਤੇ ਤੁਸੀਂ LLB ਕਰ ਲਓ, ਤੇ ਜੇ ਕਹਿੰਦਾ ਵੀ ਇੱਕ ਸਟੂਡੈਂਟਸ ਹੋਰ ਵਾਰ ਰਜਿਸਟਰਡ ਹੋਇਆ, ਉਹ ਆਪਣਾ ਸਾਥੀ ਭਾਲਦਾ, ਉਹ ਹੈ ਜੀ ਕਲਕੱਤਾ ਯੂਨੀਵਰਸਿਟੀ ਵਿੱਚ ICWA ਦਾ, ਮਤਲਬ Indian Caste and Works Department, ਤੇ ਕਹਿੰਦਾ ਵੀ ਉਹਦਾ 3 ਸਾਲ ਦਾ ਡਿਪਲੋਮਾ ਵਾ ਤੇ ਤੁਸੀਂ ਉਹ 3 ਸਾਲ ਦਾ ਡਿਪਲੋਮਾ ਕਰ ਲਓ, ਤੇ ਉਹਦੇ ਨਾਲ ਵੀ ਜਦੋਂ 1.5 ਸਾਲ ਪੂਰਾ ਹੋ ਜਾਏਗਾ ਨਾ, ਤੇ ਤੁਹਾਨੂੰ ਮੈਂ ਕਿਸੇ ਇੰਡਸਟਰੀ ਦੇ ਵਿੱਚ ਐਡਜਸਟ ਕਰਵਾ ਦੂੰਗਾ, ਨਾਲੇ ਤੁਸੀਂ ਆਪਣੀ ਪੜ੍ਹਾਈ ਕਰੀ ਜਾਇਓ ਤੇ ਨਾਲੇ ਆਪਣਾ ਜਿਸ ਤਰ੍ਹਾਂ ਕਹਿੰਦੇ ਆ ਵੀ ਕੰਮ ਕਰੀ ਜਾਇਓ, ਕੰਮ ਕਰੂੰਗਾ।
ਕੰਮ ਦਾ ਕੰਮ, ਕੰਮ ਦਾ ਕੰਮ ਤੇ ਨਾਲੇ ਥੋੜ੍ਹੀ ਇਨਕਮ
ਮੈਂ ਦੇਖੋ, ਉਹਨਾਂ ਨੇ ਮੇਰੀ ਪੂਰੀ ਮਦਦ ਕੀਤੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਲੇਕਿਨ ਪਰਮਾਤਮਾ ਨੂੰ ਕੀ ਚਾਹੀਦਾ ਸੀ, ਕਿਉਂਕਿ ਅਸੀਂ ਖੇਤੀਬਾੜੀ ਕਰਦੇ ਸੀ।
ਜੀ
ਮੈਂ ਉਹਨਾਂ ਸਮੈਸਟਰ ਦੇ ਵਿੱਚੋਂ ਪਹਿਲਾ ਸਮੈਸਟਰ ਕਲੀਅਰ ਕੀਤਾ ਸੀ, ਜਿਹੜਾ ICWA ਦਾ ਸੀਗਾ, ਉਹ ਪਹਿਲਾ ਸਮੈਸਟਰ ਕਲੀਅਰ ਕੀਤਾ ਸੀ। ਤੇ ਜ਼ਿਮੀਂਦਾਰਾ ਹੋਣ ਦਾ ਕਰਕੇ ਤੇ ਉਦੋਂ ਵੀਟ ਥ੍ਰੈਸ਼ਿੰਗ ਕਰ ਰਿਹਾ ਸੀ। ਇਹ 17 ਮਈ 1982 ਦੀ ਗੱਲ ਵਾ ਜੀ, ਕਿ ਜਦੋਂ ਮੇਰਾ ਇਹ ਸੱਜਾ ਹੱਥ ਜਿਹੜਾ ਸੀ ਇਹ ਥ੍ਰੈਸ਼ਰ ਦੇ ਵਿੱਚ ਆ ਗਿਆ। ਔਰ ਇਹ ਇਸ ਤਰ੍ਹਾਂ ਹੋਇਆ ਕਿ ਉਹਦੇ ਵਿੱਚ ਲਿਖਣ ਦੀ ਬੜੀ ਬੜੀ ਸਪੀਡ ਦੇ ਨਾਲ ਪੇਪਰ ਦੇਣੇ ਪੈਂਦੇ ਸੀ, ਪੇਪਰ ਲੈਂਥੀ ਸੀ, ਕੋਈ ਸ਼ੱਕ ਨਹੀਂ, ਤੇ ਮੈਨੂੰ ਲਿਖਣ ਦੀ ਪ੍ਰੋਬਲਮ ਆ ਗਈ। ਇਸ ਕਰਕੇ ਨਾ ਮੈਂ ਫਿਰ ਬਾਅਦ ਦੇ ਵਿੱਚ ਇੱਕ ਮੇਰੀ ਰਜਿਸਟ੍ਰੇਸ਼ਨ ਜਿਹੜੀ ਸੀ ICWA ਮਤਲਬ ਵਾਲੇ ਕਾਲਜ ਦੇ ਨਾਲ, ਉਹ ਰਜਿਸਟ੍ਰੇਸ਼ਨ ਉਹਨਾਂ ਨੇ ਕੈਂਸਲ ਕਰ ਦਿੱਤੀ, ਕਿਉਂਕਿ ਮੇਰੇ ਸਾਲ ਮੈਨੂੰ ਲਿਖਣ ਦੀ ਸਮੱਸਿਆ ਰਹੀ ਸੀ। ਈਵਨ ਮੈਂ ਹਸਪਤਾਲ ਦੇ ਵਿੱਚ ਹੀ ਖੱਬੇ ਹੱਥ ਨਾਲ ਟਰਾਈ ਕਰ ਦਿੱਤੀ ਸੀ ਲਿਖਣ ਦੀ, ਪਰ ਸਪੀਡ ਨਹੀਂ ਬਣਦੀ। ਮੈਂ ਲਿਖ ਲੈਂਦਾ ਸੀ ਲੇਕਿਨ ਸਪੀਡ ਨਹੀਂ ਬਣਦੀ ਸੀ।
ਨਹੀਂ ਬਣ ਸਕੇ।
ਉਸ ਤੋਂ ਬਾਅਦ ਫਿਰ ਜਿਸ ਤਰ੍ਹਾਂ ਕਹਿੰਦੇ ਵੀ ਲਾਈਫ ਚੇਂਜ ਹੋ ਗਈ, ਮੈਂ ਉਹ ICWA ਦਾ ਡਿਪਲੋਮਾ ਛੱਡ ਕੇ ਤੇ ਮੈਂ BEd ਕਰਨ ਤੇ ਲੱਗ ਗਿਆ। ਔਰ BEd ਮੈਂ 1984 ਦੇ ਵਿੱਚ ਕੀਤੀ ਆ, ਜਦੋਂ ਪੰਜਾਬ ਦੇ ਵਿੱਚ ਪੂਰੀ ਡਿਸਟਰਬੈਂਸ ਸੀ। 84 ਦੇ ਵਿੱਚ ਮੈਂ ਆਪਣੇ BEd clear ਕੀਤੀ ਆ ਔਰ 86 ਦੇ ਵਿੱਚ, ਅਗਸਤ 86 ਦੇ ਵਿੱਚ ਮੇਰੀ ਅਪੁਆਇੰਟਮੈਂਟ ਜਿਹੜੀ ਆ ਉਹ ਸੀਨੀਅਰ ਸੈਕੰਡਰੀ ਸਕੂਲ ਸੈਦਪੁਰ ਵਿਖੇ ਹੋ ਗਈ ਆ।
ਸ਼ਾਇਦ ਇੱਥੇ ਇਹ ਕਹਿ ਸਕਦਾ ਕਿ ਪਰਮਾਤਮਾ ਤੁਹਾਡੇ ਤੋਂ ਸੇਵਾ ਲੈਣੀ ਸੀ, ਤੁਹਾਨੂੰ ਇਸ ਪਾਸੇ ਮੋੜਿਆ।
ਬਿਲਕੁਲ ਜੀ, ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ ਦੇਖੋ ਹੁਣ ਵੀ ਮੈਂ ਕਹਿੰਦਾ ਜੀ, ਹੁਣ ਮੈਨੂੰ ਪਰਮਾਤਮਾ ਨੇ ਇਸ ਕੰਮ 'ਤੇ ਲਗਾਇਆ ਹੋਇਆ ਤੇ ਮੈਂ ਉਹ ਆਪਣੀ ਕੋਸ਼ਿਸ਼ ਨਹੀਂ ਸਮਝਦਾ, ਮੈਂ ਉਹ ਕ੍ਰੈਡਿਟ ਉਸ ਪਰਮਾਤਮਾ ਨੂੰ ਦਿੰਦਾ ਕਿ ਪਰਮਾਤਮਾ ਨੇ ਮੈਨੂੰ ਇਹ ਹਿੰਮਤ ਬਖਸ਼ੀ ਆ ਕਿ ਇਹ ਮੈਨੂੰ ਉਹਨਾਂ ਨੇ ਪ੍ਰੇਰਿਤ ਕੀਤਾ ਵਾ ਕਿ ਬਲਬੀਰ ਸਿੰਘ, ਤੂੰ ਇਹ ਕੰਮ ਕਰਨਾ।
ਕਿਆ ਬਾਤ ਹੈ, ਬਹੁਤ ਖੂਬ।
ਔਰ ਮੈਂ
ਬਲਬੀਰ ਸਿੰਘ ਜੀ, ਤੁਸੀਂ ਕਿੰਨਾ ਸਮਾਂ ਬਕਾਇਦਾ ਨੌਕਰੀ ਕੀਤੀ ਹੈ ਤੇ ਇਹ ਕਹਿ ਸਕਦੇ ਆਪਾਂ ਵੀ ਤੁਸੀਂ ਤਨਖਾਹ ਲਿੱਤੀ ਹੈ ਬਕਾਇਦਾ ਸਕੂਲ 'ਚ ਬੱਚਿਆਂ ਨੂੰ ਪੜ੍ਹਾ ਕੇ?
ਦੇਖੀਏ, ਇਨ ਬਿਟਵੀਨ ਮੈਂ 86 ਦੇ ਵਿੱਚ ਆਇਆ ਤੇ 2012 ਦੇ ਵਿੱਚ ਮੈਂ ਰਿਟਾਇਰ ਹੋ ਗਿਆ। ਲਗਭਗ ਇਹ ਸਾਢੇ ਕੁ 25 ਸਾਲ ਦੀ ਸਰਵਿਸ ਜਿਹੜੀ ਆ, ਉਹ ਮੇਰੀ ਗੌਰਮੈਂਟ ਸਰਵਿਸ ਬਣਦੀ ਆ। ਔਰ ਇਸ ਸਰਵਿਸ ਦੇ ਵਿੱਚ 8 ਸਾਲ ਮੈਂ senior secondary school Saidpur, girl school ਹੈਗਾ।
ਜੀ।
ਵੈਸੇ ਗਰਲ ਸਕੂਲ ਆ, ਲੇਕਿਨ ਕੋ ਐਜੂਕੇਸ਼ਨ ਵਾ, ਬਾਅਦ ਦੇ ਵਿੱਚ ਉਹ ਕਿਉਂਕਿ ਸਰ ਮਤਲਬ ਉਸ ਮੌਕਾ 'ਤੇ ਕਰਵਾ ਲਿਆ ਸੀ, ਹੋ ਗਿਆ ਸੀ, ਅਤੇ ਹੁਣ ਵੀ ਕੋ ਐਜੂਕੇਸ਼ਨ ਉੱਥੇ ਚੱਲਦੀ ਹੈ।
ਕੋਡ ਹੋ ਗਿਆ ਸੀ। ਜੀ ਜੀ,
ਉਹਦੇ ਵਿੱਚ 8 ਸਾਲ ਮੈਂ ਪ੍ਰਿੰਸੀਪਲਸ਼ਿਪ ਜਿਹੜੀ ਆ ਉਹ ਕੀਤੀ ਆ।
ਕਿਆ ਬਾਤ ਹੈ।
ਔਰ ਮੈਨੂੰ ਇਹ ਮਾਣ ਵਾ ਜੀ ਕਿ ਉਹਨਾਂ 8 ਸਾਲਾਂ ਦੇ ਵਿੱਚ ਜਿਹੜੇ ਟੀਚਰ ਮੇਰੇ ਨਾਲ ਪੜ੍ਹਦੇ ਸੀ, ਇਹ ਉਹਨਾਂ ਦੀ ਜ਼ਬਾਨੀ, ਉਹਨਾਂ ਦੀ ਵਰਡਿੰਗ ਆ ਕਿ ਸਰ ਜੀ, ਉਹ ਪੀਰੀਅਡ ਤੁਹਾਡਾ ਜਿਹੜਾ ਹੈ ਉਹ ਸਾਡੇ ਵਾਸਤੇ ਗੋਲਡਨ ਪੀਰੀਅਡ ਸੀ, ਕਿਉਂਕਿ ਸਾਰਿਆਂ ਦੇ ਨਾਲ ਸਹਿਯੋਗ ਲੈ ਕੇ ਔਰ ਸਾਰਿਆਂ ਨੂੰ ਐਡਜਸਟ ਕਰਕੇ ਉਹ ਜਿਹੜੇ 8 ਸਾਲ ਕੱਢੇ ਆ, ਨਾ ਤਾਂ ਉਹ ਜਿਹੜੇ ਟੀਚਰ ਆ ਉਹੀ ਭੁੱਲ ਸਕੇ ਆ ਅਤੇ ਨਾ ਉਹਨਾਂ ਵੱਲੋਂ ਦਿੱਤਾ ਹੋਇਆ ਪਿਆਰ ਮੈਂ ਭੁੱਲ ਸਕਿਆ।
ਅਕਸਰ ਬਲਬੀਰ ਸਿੰਘ ਜੀ ਗੱਲ ਵੇਖੀ ਜਾਂਦੀ ਹੈ ਕਿ ਜਦੋਂ ਅਸੀਂ ਸਕੂਲ 'ਚ ਜਾਂਦੇ ਹਾਂ ਤੇ ਬੜਾ ਸੋਹਣਾ ਇੱਕ ਉੱਥੇ ਸਲੋਗਨ ਦਿੱਤਾ ਜਾਂਦਾ, ਸਿੱਖਿਆ ਲਈ ਆਓ ਤੇ ਸੇਵਾ ਲਈ ਜਾਓ।
ਠੀਕ ਹੈ,
ਬਟ ਤੁਹਾਡੇ ਵਰਗੀਆਂ ਸ਼ਖਸੀਅਤਾਂ ਬਹੁਤ ਵਿਰਲੀਆਂ ਨੇ। ਮੈਂ ਇੱਥੋਂ ਤੱਕ ਇਹ ਗੱਲ ਕਹਾਂਗਾ, ਜਦੋਂ ਅਸੀਂ ਇਸ ਸਲੋਗਨ ਨੂੰ ਸਟੂਡੈਂਟ 'ਤੇ ਲਾਗੂ ਕਰਦੇ ਹਾਂ, ਸਟੂਡੈਂਟ ਤੋਂ ਪਹਿਲਾਂ ਇਹ ਸਲੋਗਨ ਟੀਚਰਸ 'ਤੇ ਲਾਗੂ ਹੁੰਦਾ ਹੈ। ਟੀਚਰਸ ਆਲਰੇਡੀ ਉਹ ਕੰਮ ਕਰ ਰਹੇ ਨੇ, ਬਟ ਤੁਹਾਡੇ ਵਰਗੇ ਜਿਹੜੀਆਂ ਮਨਮਤੀਆਂ ਸ਼ਖਸੀਅਤਾਂ ਨੇ ਇੱਕ ਟੀਚਰਾਂ ਨੂੰ ਨਾਲ ਲੈ ਕੇ ਚੱਲਣਾ, ਵਿਦਿਆਰਥੀਆਂ ਨੂੰ ਨਾਲ ਲੈ ਕੇ ਚੱਲਣਾ, ਸਕੂਲ ਤੋਂ ਬਾਅਦ ਵੀ, ਰਿਟਾਇਰਮੈਂਟ ਤੋਂ ਬਾਅਦ ਵੀ ਟੀਚਰਾਂ ਯਾਦ ਕਰਦੇ ਨੇ, ਵਿਦਿਆਰਥੀ ਯਾਦ ਕਰਦੇ ਨੇ।
ਬਿਲਕੁਲ ਠੀਕ ਹੈ।
ਸ਼ਾਇਦ ਇਹੀ ਕਾਰਨ ਹੈ ਤੁਹਾਡਾ ਵਡੱਪਣ ਹੈ, ਤੁਹਾਡਾ ਪਿਆਰ, ਤੁਹਾਡੇ ਜਿਹੜੇ ਮੈਸੇਜ ਨੇ ਉਹ ਅੱਜ ਤੱਕ ਸਟੂਡੈਂਟ ਨੂੰ ਯਾਦ ਨੇ।
ਅੱਛਾ ਸਮਾਂ ਲੰਘਿਆ ਹੋਇਆ, ਕਿਸੇ ਭੈਣ ਭਰਾ ਦੇ ਨਾਲ ਬੀਤਿਆ ਹੋਇਆ ਵਕਤ, ਉਹ ਇੱਕ ਨਾ ਜ਼ਿੰਦਗੀ ਦੀ ਅਣਭੁੱਲ ਯਾਦ ਬਣ ਜਾਂਦੀ ਆ।
ਕਿਆ ਬਾਤ ਹੈ, ਬਹੁਤ ਖੂਬ।
ਇਸ ਕਰਕੇ ਉਹ ਮੈਂ ਵੀ ਸਮਾਂ ਕਹਿੰਦਾ, ਮੈਂ ਇਕੱਲੇ ਉਹ ਬਾਕੀ ਟੀਚਰਾਂ ਦੀ ਗੱਲ ਨਹੀਂ ਕਰਦਾ, ਉਹਨਾਂ ਦਾ ਵੀ ਗੋਲਡਨ ਪੀਰੀਅਡ ਹੋਵੇਗਾ, ਮੇਰਾ ਵੀ ਗੋਲਡਨ ਪੀਰੀਅਡ ਸੀ, ਕਿਉਂਕਿ ਇੰਨੇ ਸਮੇਂ ਦੇ ਵਿੱਚ ਮੈਨੂੰ ਕਿਸੇ ਵੀ ਟੀਚਰ ਵੱਲੋਂ ਜਾਂ ਕਿਸੇ ਵੀ ਆਪਣੇ ਸਾਡੇ ਡਿਪਾਰਟਮੈਂਟ ਵੱਲੋਂ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਜਾਂ ਕੋਈ ਸ਼ਿਕਾਇਤ ਨਹੀਂ ਮਿਲੀ ਸੀ।
ਉਸ ਸਮੇਂ ਦੌਰਾਨ ਕੋਈ ਇਹੋ ਜਿਹੀ ਘਟਨਾ ਜਿਹੜੀ ਤੁਹਾਨੂੰ ਅੱਜ ਤੱਕ ਯਾਦ ਰਹੀ ਹੋਵੇ?
ਹਾਂ ਬਿਲਕੁਲ, ਇਹ ਸਾਡੇ ਡਿਪਾਰਟਮੈਂਟ ਵੱਲੋਂ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਕਪੂਰਥਲਾ ਦੇ ਵੱਲੋਂ ਇੱਕ ਟੈਸਟ ਔਰਗਨਾਈਜ਼ ਕੀਤਾ ਗਿਆ ਸੀ। ਉਹਦੇ ਵਿੱਚ 10ਵੀਂ ਤੱਕ ਦੇ ਬੱਚਿਆਂ ਨੇ ਭਾਗ ਲੈਣਾ ਸੀ। ਉਹਦੇ ਇਹ ਸ਼ਾਇਦ 2002 ਜਾਂ 3 ਦੀ, ਐਗਜ਼ੈਕਟ ਨਹੀਂ ਮੈਂ ਕਿਹਾ, ਇਹਨਾਂ ਦੋਨਾਂ ਦੇ ਵਿੱਚੋਂ ਇੱਕ ਚੀਜ਼ ਆ, ਇੱਕ ਸਾਲ ਹੈਗਾ, ਉਦੋਂ ਦੀ ਗੱਲ ਹੈਗੀ ਆ ਕਿ ਅਸੀਂ ਇਹ ਹਰ ਇੱਕ ਸਕੂਲ ਨੇ 3 ਬੱਚੇ ਭੇਜਣੇ ਸੀ। ਸਾਡੇ ਸਕੂਲੋਂ ਵੀ 3 ਬੱਚੇ ਭੇਜੇ ਗਏ। ਉੱਥੇ 33 ਸਕੂਲਾਂ ਦੇ ਬੱਚੇ ਸਾਰੇ ਕਪੂਰਥਲਾ ਡਿਸਟ੍ਰਿਕਟ ਦੇ 4 ਬਲਾਕ ਪੈਂਦੇ ਆ, ਉਹਨਾਂ ਬਲਾਕਾਂ ਦੇ ਵਿੱਚੋਂ 33 ਸਕੂਲ ਦੇ ਬੱਚੇ ਜਿਹੜੇ ਸੀ ਉਹਨਾਂ ਨੇ ਟੈਸਟ ਦਿੱਤਾ ਸੀ। ਔਰ ਉੱਥੇ ਹੀ ਉਹਨਾਂ ਨੇ ਐਕਸਪਰਟ ਵਿਸ਼ਿਆਂ ਦੇ ਮਾਹਰ ਬੁਲਾ ਕੇ ਅਤੇ ਰਿਜ਼ਲਟ ਡਿਕਲੇਅਰ ਕਰਨਾ ਸੀ। ਉਹ ਘੰਟਾ ਘਰ ਸਕੂਲ ਹੈ ਜੀ, ਉੱਥੇ ਹਾਲ ਬਣਿਆ ਪਿਆ, ਉੱਥੇ ਉਹਨਾਂ ਨੇ ਪੇਪਰ ਚੈੱਕ ਕੀਤੇ ਔਰ ਪੇਪਰ ਚੈੱਕ ਕਰਕੇ ਜਦੋਂ ਉਹਨਾਂ ਨੇ ਆਪਣੇ ਅਨਾਊਂਸ ਕੀਤਾ ਕਿ ਇਹ ਹੁਣ ਤੱਕ ਪਹਿਲੀ ਵਾਰ ਹੋਇਆ ਕਿ ਇੱਕ ਹੀ ਸਕੂਲ ਦੇ ਬੱਚੇ ਫਸਟ, ਸੈਕਿੰਡ ਔਰ ਥਰਡ ਆਏ ਆ।
ਜੀ
ਅਤੇ ਉਹਨਾਂ ਨੇ ਨਾ ਥੋੜ੍ਹਾ ਜਿਹਾ, ਦੇਖੋ ਸਾਨੂੰ ਤਾਂ ਇਸ ਬਾਰੇ ਨਹੀਂ ਪਤਾ ਸੀ, ਨਾ ਅਸੀਂ ਅੰਦਾਜ਼ਾ ਲਗਾ ਹੀ ਸਕਦੇ ਸੀ।
ਜੀ।
ਉਹ ਜਿਹੜੇ ਸਕੂਲ ਮੈਂ ਸਮਝਦਾ ਕਿ ਕੁਛ ਪ੍ਰਸ਼ਾਸਨ ਦੇ ਜਾਂ ਸਾਡੇ DO ਸਾਹਿਬ ਹੋਣੇ ਦੇ ਉਸ ਮੌਕੇ ਦੇ ਨਜ਼ਦੀਕ ਸੀ, ਉਹਨਾਂ ਨੂੰ ਇਹ ਸਾਰੇ ਮਾਣ ਸੀ ਆਪਣੇ ਆਪਣੇ ਸਕੂਲਾਂ 'ਤੇ ਬਈ ਇਹ ਸਾਡਾ ਹੀ ਸਕੂਲ ਹੋ ਸਕਦਾ, ਕਿਉਂਕਿ ਉਹਨਾਂ ਵਿੱਚ ਸ਼ਹਿਰਾਂ ਦੇ ਸਕੂਲ ਵੀ ਸੀ, ਉਹਨਾਂ ਵਿੱਚ ਪਿੰਡਾਂ ਦੇ ਸਕੂਲ ਵੀ ਸੀ, ਉਹਨਾਂ ਦੇ ਵਿੱਚ ਦੂਸਰੇ ਆਪਣੇ ਪ੍ਰਾਈਵੇਟ ਜਿਹੜੇ ਆ ਕਨਵੈਂਟ ਸਕੂਲ ਕਹਿ ਦਿੰਦੇ ਆ, ਮਤਲਬ ਉਹ ਸਕੂਲ ਵੀ ਸੀ।
ਜੀ, ਕਨਵੈਂਟ ਸਕੂਲ
ਤਾਂ ਹਰ ਇੱਕ ਸਕੂਲ ਨੂੰ ਇਹ ਉਮੀਦ ਸੀ ਕਿ ਇਹ ਸਾਡਾ ਸਕੂਲ ਹੀ ਆ। ਦੂਸਰਾ ਉਹਨਾਂ ਨੇ ਇਸ ਬਾਰੇ ਕਲਿਊ ਦਿੱਤੀ ਕਿ ਉਹ ਪੇਂਡੂ ਸਕੂਲ ਹੈ ਜੀ। ਹੁਣ ਉੱਥੋਂ ਸ਼ਹਿਰਾਂ ਵਾਲੇ ਸਕੂਲ ਜਿਹੜੇ ਸੀ ਉਹ ਤਾਂ ਰੇਸ 'ਚੋਂ ਬਾਹਰ ਹੋ ਗਏ ਜੀ।
ਉਹ ਘੱਟ ਹੋ ਗਏ। ਬਿਲਕੁਲ।
ਅੱਛਾ, ਉਹਦੇ ਵਿੱਚ ਫਿਰ ਨਾ ਪੇਂਡੂ ਸਕੂਲ ਵੀ ਕੁਛ ਹੈ, ਅੱਛੇ ਸਕੂਲ ਸੀ, ਇਹਨਾਂ ਦਾ ਰੈਪੂਟੇਸ਼ਨ ਸੀ। ਫਿਰ ਉਹਨਾਂ ਸਕੂਲਾਂ ਨੂੰ ਹੋ ਗਿਆ ਵੀ ਸਾਡਾ ਹੀ ਸਕੂਲ ਹੋ ਸਕਦਾ। ਅੱਛਾ, ਫਿਰ ਤੀਸਰਾ ਉਹਨਾਂ ਨੇ ਕਲਿਊ ਦਿੱਤਾ ਕਿ ਉਸ ਬੱਚੀ ਦਾ ਨਾਂ ਰਾਜਵਿੰਦਰ ਕੌਰ ਆ, ਜਿਸ ਸਕੂਲ ਦੇ ਬੱਚੇ ਫਸਟ ਆਏ ਆ। ਉਹ ਫਿਰ ਸਿਰਫ 3 ਸਕੂਲ ਜਿਹੜੇ ਸੀ ਉਹ ਇਸ ਦੌੜ ਵਿੱਚ ਰਹਿ ਗਏ ਜੀ, ਕਿ ਕਿਉਂਕਿ ਤਿੰਨਾਂ ਸਕੂਲਾਂ ਦੀਆਂ ਬੱਚੀਆਂ ਜਿਹੜੀਆਂ ਸੀ ਉਹਨਾਂ ਦੇ ਨਾਂ ਰਾਜਵਿੰਦਰ ਕੌਰ ਸੀ।
ਉਹ ਰਾਜਵਿੰਦਰ,
ਅਤੇ ਜਦੋਂ ਉਹਨਾਂ ਨੇ ਫਿਰ ਤਿੰਨਾਂ ਦੇ ਵਿੱਚੋਂ ਨਾਂ ਲਿਆ ਵੀ ਉਹ ਹੈਗਾ ਏ ਸੀਨੀਅਰ ਸੈਕੰਡਰੀ ਸਕੂਲ ਸੈਦਪੁਰ।
ਕਿਆ ਬਾਤ।
ਅਤੇ ਤੁਸੀਂ ਉਸ ਮੌਕਾ ਯਕੀਨ ਮੰਨਿਓ ਕਿ ਮੈਂ ਆਪਣੇ ਆਪ ਨੂੰ ਕੱਦ ਵਿੱਚ ਛੋਟਾ ਮਹਿਸੂਸ ਕਰਦਾ ਸੀ ਹੁਣ ਵੀ, ਲੇਕਿਨ ਉਸ ਸਮੇਂ ਮੈਂ ਜ਼ਮੀਨ ਤੋਂ ਕੋਈ 1.5-2 ਫੁੱਟ ਆਪਣੀ ਹਾਈਟ ਜਿਹੜੀ ਆ ਉਹ ਵਧੀ ਹੋਈ ਸਮਝਦਾ ਸੀ। ਇੰਨੀ ਖੁਸ਼ੀ ਸੀ ਕਿ ਮੈਂ ਉਸ ਨੂੰ ਸ਼ਬਦਾਂ ਦੇ ਵਿੱਚ, ਮਤਲਬ ਸ਼ਬਦਾਂ ਦੇ ਵਿੱਚ ਮੈਂ ਬਿਆਨ ਨਹੀਂ ਸੀ ਕਰ ਸਕਦਾ।
ਵੈਸੇ ਹੈ ਹੀ ਮਾਣ ਵਾਲੀ ਗੱਲ ਵੀ ਇੰਨਾ ਵੱਡਾ,
ਔਰ ਨਾਲ ਉਸ ਸਮੇਂ ਦੇ ਸਾਇੰਸ ਸੁਪਰਵਾਈਜ਼ਰ ਸ਼੍ਰੀ ਚੰਦਰ ਸ਼ੇਖਰ ਸੀ, ਉਹਨਾਂ ਨੇ ਆਖਿਆ ਜਦੋਂ ਬਾਕੀ ਜਿਹੜੇ ਉੱਥੇ ਸਕੂਲ ਮੁਖੀ ਪਹੁੰਚੇ ਪਏ ਸੀ ਬਈ ਮੈਂ ਹੈਡਮਾਸਟਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਅਗਰ ਕਿਸੇ ਨੇ ਪੜ੍ਹਾਉਣਾ ਸਿੱਖਣਾ ਤਾਂ ਉਹ ਸੈਦਪੁਰੀਆਂ ਦੇ ਕੋਲੋਂ ਸਿੱਖੋ।
ਕਿਆ ਬਾਤ ਹੈ।
ਅਤੇ ਉਸ ਮੌਕਾ ਜੋ ਮੈਨੂੰ ਖੁਸ਼ੀ ਮਹਿਸੂਸ ਹੋਈ, ਮੈਨੂੰ ਮਾਣ ਮਹਿਸੂਸ ਹੋਇਆ। ਰਾਜਵਿੰਦਰ ਕੌਰ ਜਦੋਂ ਉਹਨਾਂ ਨੇ ਨਾਂ ਲਿਆ ਵੀ ਗੁੱਡੀ ਦਾ ਨਾਂ ਰਾਜਵਿੰਦਰ ਕੌਰ, ਅਸੀਂ 3 ਸਕੂਲ ਰਹਿ ਗਏ ਔਰ ਤਿੰਨਾਂ ਸਕੂਲਾਂ ਦੇ ਵਿੱਚੋਂ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਕਿ ਉਹ ਹੈ ਸੀਨੀਅਰ ਸੈਕੰਡਰੀ ਸਕੂਲ ਸੈਦਪੁਰ, ਅਤੇ ਉਸ ਮੌਕਾ ਜੋ ਖੁਸ਼ੀ ਮੈਨੂੰ ਮਿਲੀ ਮੈਂ ਉਹਨਾਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ।
ਸੈਦਪੁਰ,
ਔਰ ਉਸ ਗੁੱਡੀ ਦੇ ਬਾਰੇ ਮੈਂ ਹੁਣ ਵੀ ਜ਼ਿਕਰ ਕਰੂੰਗਾ ਕਿ ਉਹ ਗੁੱਡੀ ਪੜ੍ਹਨ ਨੂੰ ਇੰਨੀ ਹੁਸ਼ਿਆਰ ਸੀ, ਪਰਮਾਤਮਾ ਨੇ ਉਹਨੂੰ ਇੰਨੀ ਅਕਲ ਜਾਂ ਸੂਝ ਬਖਸ਼ੀ ਸੀ ਕਿ ਉਹ ਉਸ ਸੈਸ਼ਨ ਦੇ ਵਿੱਚ ਮੈਰਿਟ ਦੇ ਵਿੱਚ ਆਈ ਔਰ ਪਿੰਡਾਂ ਦੇ ਸਕੂਲ ਬੱਚੇ, ਪਿੰਡਾਂ ਦੇ ਪੜ੍ਹੇ ਹੋਏ ਬੱਚੇ ਮੈਰਿਟ ਵਿੱਚ ਬਹੁਤ ਘੱਟ ਆਉਂਦੇ ਆ, ਬੜੇ ਘੱਟ ਸਕੂਲ ਹੈਗੇ ਆ, ਲੇਕਿਨ ਸਾਨੂੰ ਮਾਣ ਆ ਕਿ ਸਾਡੇ ਪੜ੍ਹੇ ਹੋਏ ਬੱਚੇ ਮੈਰਿਟ ਵਿੱਚ ਆਏ। ਔਰ ਬਾਅਦ ਦੇ ਵਿੱਚ ਉਹ ਗੁੱਡੀ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚੋਂ ਫਿਜ਼ਿਕਸ ਦੀ ਗੋਲਡ ਮੈਡਲਿਸਟ ਆ।
ਕਿਆ ਬਾਤ, ਬਹੁਤ ਖੂਬ।
ਅਤੇ ਉਹ ਬੱਚੀ ਜਦੋਂ ਮੈਨੂੰ ਮਿਲਦੀ ਆ ਅਜੇ ਵੀ, ਤਾਂ ਉਹ ਪਿਛਲੇ ਸਾਰੇ ਪਲ ਜਿਹੜੇ ਆ ਉਹ ਮੈਨੂੰ ਯਾਦ ਆ ਜਾਂਦੇ ਆ। ਮੈਂ ਆਪਣੇ ਆਪ ਨੂੰ ਉਹੋ ਹੀ 45-46 ਸਾਲ ਦਾ ਬਲਬੀਰ ਸਿੰਘ ਸਮਝਦਾ ਜੋ ਮਤਲਬ ਉਦੋਂ ਸੀ।
ਬਲਬੀਰ ਸਿੰਘ ਜੀ, ਇਹ ਤੁਹਾਡਾ ਬੁਢੱਪਣ ਹੈ, ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਮਨੋਰਥ, ਇੱਕ ਟਾਰਗੇਟ ਰੱਖ ਲਿਆ, ਪਰੰਤੂ ਜਦੋਂ ਅਸੀਂ ਮੌਜੂਦਾ ਸਮੇਂ ਸਮਾਜ ਦੇ ਹਾਲਾਤ ਵੇਖਦੇ ਹਾਂ, ਤੁਸੀਂ ਨਹੀਂ ਵੇਖਿਆ ਕਿ ਅੱਜ ਦੇ ਦੌਰ ਦੇ ਵਿੱਚ ਵਿੱਦਿਆ ਦਾ ਵਪਾਰੀਕਰਨ ਹੋ ਚੁੱਕਾ ਹੈ, ਵਿੱਦਿਆ ਕੇਵਲ ਇੱਕ ਵਪਾਰ ਤੱਕ ਸੀਮਤ ਬਣ ਕੇ ਰਹਿ ਚੁੱਕੀ ਹੈ, ਜਦ ਕਿ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ।
ਵਿੱਦਿਆ ਦਾ ਵਪਾਰੀਕਰਨ ਹੋ ਗਿਆ, ਜਿੱਥੋਂ ਤੱਕ ਮੈਂ ਸਮਝਦਾ ਵੀ ਇਹ ਗੱਲ 100% ਨਹੀਂ, ਇਹ 100% ਤੋਂ ਵੀ ਜ਼ਿਆਦਾ ਸੱਚ ਵਾ। ਉਹਦਾ ਕਾਰਨ ਇੱਕ ਤਾਂ ਇਹ ਆ ਕਿ ਜਿੰਨੇ ਵੀ ਸਾਡੇ ਪੋਲੀਟੀਕਲ ਆਦਮੀ ਆ ਜਾਂ ਪਹੁੰਚ ਵਾਲੇ ਬੰਦੇ ਆ, ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਸਕੂਲ, ਆਪਣੇ ਕਾਲਜ ਜਿਹੜੇ ਆ ਉਹ ਖੋਲ੍ਹੇ ਹੋਏ ਆ, ਔਰ ਉਹਨਾਂ ਤੋਂ ਮਨ ਚਾਹੀਆਂ ਫੀਸਾਂ ਲੈ ਕੇ ਅਤੇ ਉਹ ਬੱਚਿਆਂ ਨੂੰ ਜਿਸ ਤਰ੍ਹਾਂ ਕਹਿੰਦੇ ਆ ਵੀ ਚਲੋ ਐਜੂਕੇਟ ਕਰ ਰਹੇ ਆ। ਲੇਕਿਨ ਜਿਹੜਾ ਮੇਰੀ ਸੋਚ ਸੀ ਉਹ ਇਹ ਸੀ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਵਿੱਦਿਆ ਲੈ ਰਹੇ ਆ, ਦੇਖੋ ਉਹਨਾਂ ਦੇ ਪੇਰੈਂਟਸ ਖਰਚੇ ਅਫੋਰਡ ਕਰ ਸਕਦੇ ਆ, ਲੇਕਿਨ ਸਾਡੇ ਸਮਾਜ ਦੇ ਵਿੱਚ ਕੁਛ ਇਸ ਤਰ੍ਹਾਂ ਦਾ ਵਰਗ ਹੈ ਕਿ ਜਿਨ੍ਹਾਂ ਦੇ ਆਮਦਨ ਘੱਟ ਆ, ਜਿਨ੍ਹਾਂ ਦੇ ਬੱਚੇ ਵੀ ਪੜ੍ਹਨਾ ਚਾਹੁੰਦੇ ਆ, ਲੇਕਿਨ ਉਹਨਾਂ ਦੇ ਕੋਲ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਣ ਵਾਸਤੇ ਸਾਧਨ ਨਹੀਂ ਹੈ।
ਸਾਧਨ ਨਹੀਂ, ਬਿਲਕੁਲ।
ਇਸ ਕਰਕੇ ਔਰ ਪ੍ਰਾਈਵੇਟ ਸਕੂਲਾਂ ਦੀ ਜਿਹੜੀ ਮੈਂ ਸਮਝਦਾ ਵੀ ਉਹਨਾਂ ਦੇ ਵਾਸਤੇ ਜਿਹੜੀ ਮਾੜੀ ਗੱਲ, ਮਾੜੀ ਸਥਿਤੀ ਉਹ ਇਹ ਆ ਕਿ ਉੱਥੇ ਪੋਸਟਾਂ ਤਾਂ ਹਨ, ਲੇਕਿਨ ਪੋਸਟਾਂ ਫਿਲਅਪ ਨਹੀਂ ਗੀਆਂ, ਪੋਸਟਾਂ ਖਾਲੀ ਆ।
ਇਹ ਬਲਬੀਰ ਸਿੰਘ, ਇਹ ਤੁਹਾਡੀ ਗੱਲ ਬਿਲਕੁਲ ਸਹੀ, ਕਿਤੇ ਨਾ ਕਿਤੇ ਅੱਜ ਦੋਸ਼ੀ ਸਮਾਜ ਨੂੰ ਨਹੀਂ ਠਹਿਰਾਇਆ ਜਾ ਸਕਦਾ, ਸਮਾਜ ਦੇ ਉਹ ਵਰਗ ਹੈ ਜਿਹੜਾ ਸਮਾਜ ਨੂੰ ਚਲਾ ਰਿਹਾ। ਬਟ ਲੰਬਾ ਸਮਾਂ ਤੁਸੀਂ ਵੀ ਵਿੱਦਿਆ ਦੇ ਖੇਤਰ ਵਿੱਚ ਰਹੇ ਹੋ, ਪੇਂਡੂ ਕਲਚਰ ਵੀ ਤੁਸੀਂ ਵੇਖਿਆ, ਪੇਂਡੂ ਵਰਗ ਵੀ ਵੇਖਿਆ, ਸ਼ਹਿਰੀ ਵਰਗ ਵੀ ਵੇਖਿਆ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਅੱਜ ਦਾ ਸਮਾਜ ਹੈ, ਪੇਂਡੂ ਜਿਹੜਾ ਵਰਗ ਹੈ, ਇਹਦੇ ਚੋਂ ਨਿਕਲੇ ਵਿਦਿਆਰਥੀ ਕਿਤੇ ਜ਼ਿਆਦਾ ਅੱਗੇ ਜਾ ਰਹੇ ਨੇ ਜਾਂ ਸ਼ਹਿਰੀ ਵਰਗ ਆਧੁਨਿਕ ਯੁੱਗ ਦੇ ਕਾਰਨ ਅੱਗੇ ਜਾ ਰਿਹਾ?
ਦੇਖੋ ਜੀ, ਹਰ ਇੱਕ ਦੀ ਸੋਚ ਵੱਖਰੀ ਵੱਖਰੀ ਹੋ ਸਕਦੀ ਆ, ਲੇਕਿਨ ਜੋ ਮੈਂ ਮਹਿਸੂਸ ਕੀਤਾ ਔਰ ਜੋ ਮੈਂ ਮਹਿਸੂਸ ਕਰਦਾ ਉਹ ਇਹ ਆ ਕਿ ਹਿੰਦੁਸਤਾਨ ਦੀ 70% ਆਬਾਦੀ ਜਿਹੜੀ ਆ ਉਹ ਤਾਂ ਪਿੰਡਾਂ 'ਚ ਰਹਿੰਦੀ ਆ, ਬਾਕੀ 30% ਜਿਹੜੀ ਉਹ ਵੱਡੇ ਸ਼ਹਿਰਾਂ 'ਚ ਰਹਿੰਦੀ ਆ।
ਬਿਲਕੁਲ।
ਹੁਣ ਉਹਨਾਂ 30% ਦੇ ਵਿੱਚ ਟੈਲੈਂਟਡ ਹੋਣਗੇ, ਕੋਈ ਸ਼ੱਕ ਨਹੀਂ, ਕਿਉਂਕਿ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ ਨੇ।
ਮਿਲਦੀਆਂ ਨੇ।
ਲੇਕਿਨ ਮੈਨੂੰ ਇਹ ਮੈਂ ਸ਼ਾਦੀ ਨਾਲ ਕਹਿ ਸਕਦਾ ਕਿ ਜਿਹੜੇ ਪਿੰਡਾਂ ਦੇ ਸਹੀ ਟੈਲੈਂਟ ਹੈ ਉਹ ਪਿੰਡਾਂ ਦੇ ਵਿੱਚ ਛੁਪੀ ਹੋਈ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਉਹਨਾਂ ਨੂੰ ਮੌਕੇ ਨਹੀਂ ਮਿਲਦੇ, ਉਹਨਾਂ ਦੇ ਕੋਲ ਸੋਰਸ ਹੈ ਨਹੀਂ ਗੇ, ਅਤੇ ਉਹ ਜਿਸ ਤਰ੍ਹਾਂ ਕਹਿੰਦੇ ਆ ਵੀ ਜਿਹੜੀ ਟੈਲੈਂਟ ਹੈਗਾ ਉਹਨਾਂ ਦੇ ਵਿੱਚ ਉਹ ਛੁਪੀ ਦੀ ਛੁਪੀ ਰਹਿ ਜਾਂਦੀ ਆ।
ਜੇਕਰ ਕਿਤੇ ਉਹਨਾਂ ਨੂੰ ਮੌਕੇ ਮਿਲ ਜਾਣ, ਉਹਨਾਂ ਨੂੰ ਇਹੋ ਜਿਹੀਆਂ ਸੁਵਿਧਾਵਾਂ ਮਿਲ ਜਾਣ।
ਹਾਂ, ਅਗਰ ਉਹਨਾਂ ਨੂੰ ਮੌਕੇ ਮਿਲਦੇ ਆ, ਅਗਰ ਉਹਨਾਂ ਨੂੰ ਮੌਕੇ ਮਿਲਦੇ ਆ ਤੇ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਕਿ ਉਹ ਕਿਸੇ ਵੀ ਮਤਲਬ ਜਿਹੜੇ ਬੱਚੇ ਹੈਗੇ ਆ, ਕਿ ਚਾਹੇ ਉਹ ਸ਼ਹਿਰਾਂ ਦੇ ਆ ਚਾਹੇ ਉਹ ਛੋਟਿਆਂ ਸ਼ਹਿਰਾਂ ਦੇ ਆ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਘੱਟ ਨਹੀਂ ਗੇ।
ਤੁਹਾਡਾ ਨਿੱਜੀ ਤਜਰਬਾ ਵਿਦਿਆ ਦੇ ਖੇਤਰ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ ਕਿ ਜੇਕਰ ਵਿੱਦਿਆ ਸ਼ਹਿਰਾਂ ਵਿੱਚ ਹੋ ਰਹੀ ਹੈ, ਵਪਾਰੀਕਰਨ ਉੱਥੇ ਵੀ ਹੋ ਰਿਹਾ, ਵਪਾਰੀਕਰਨ ਪਿੰਡਾਂ ਦੇ ਵਿੱਚ ਵੀ ਹੋ ਰਿਹਾ, ਕੀ ਵਪਾਰੀਕਰਨ ਤੋਂ ਹਟ ਕੇ ਜੇਕਰ ਵਿੱਦਿਆ ਜਿਹੜਾ ਅਨਮੋਲ ਗਹਿਣਾ, ਜਿਸ ਨੇ ਇੱਕ ਮਨੁੱਖ ਨੂੰ ਸਮਾਜ ਦਾ ਹਾਣੀ ਬਣਾਉਣਾ ਸੀ, ਇੱਕ ਅੱਛਾ ਪ੍ਰੇਰਨਾ ਸਰੋਤ ਪ੍ਰਾਣੀ ਬਣਾਉਣਾ ਸੀ, ਅੱਜ ਜੇਕਰ ਵਪਾਰੀਕਰਨ ਬੰਦ ਹੋ ਜਾਵੇ ਤੇ ਵਿੱਦਿਆ ਦਾ ਫੈਲਾਅ ਕਿੰਨਾ ਹੋ ਸਕਦਾ?
ਜੀ। ਦੇਖੀਏ, ਜੇ ਤੇ ਅਸੀਂ ਵਿੱਦਿਆ ਨੂੰ ਵਿੱਦਿਆ ਦੇ ਤੌਰ 'ਤੇ ਹੀ ਲਈਏ ਤਾਂ ਫਿਰ ਵਪਾਰੀਕਰਨ ਨਹੀਂ ਹੋਊਗਾ।
ਕਿਆ ਬਾਤ ਹੈ, ਬਹੁਤ ਖੂਬ।
ਜਦੋਂ ਅਸੀਂ ਵਿੱਦਿਆ ਨੂੰ ਬਿਜ਼ਨਸ ਦੇ ਤੌਰ 'ਤੇ ਲੈ ਲੈਂਦੇ ਹਾਂ ਤੇ ਇਹਦਾ ਵਪਾਰੀਕਰਨ ਹੋਣਾ ਹੀ ਹੋਣਾ ਵਾ। ਦੇਖੀਏ, ਇਹਦੇ ਸਾਡੇ ਕੋਲ ਨਤੀਜਾ ਸਾਹਮਣੇ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਸ਼ਾਇਦ ਕਿਤੇ ਨਾ ਕਿਤੇ ਉਹ ਨਤੀਜਾ ਵੀ ਅਸੀਂ ਨਾ ਹਾਸਲ ਕਰ ਸਕੀਏ। ਬਿਲਕੁਲ,
ਇਹਦੇ ਵਿੱਚ ਦੇਖੋ, ਇੱਕ ਜੇ ਮੈਂ ਉਹੀ ਗੱਲ ਦੁਬਾਰਾ ਫਿਰ ਜਿਸ ਤਰ੍ਹਾਂ ਕਹਿੰਦੇ ਵੀ ਮੇਰੇ ਮਨ ਵਿੱਚ ਆਉਂਦੀ ਆ ਕਿ ਟੈਲੈਂਟਸ ਜਿਹੜੀ ਉਹ ਪਿੰਡਾਂ ਦੇ ਵਿੱਚ ਛੁਪੀ ਹੋਈ ਆ, ਲੁਕੀ ਹੋਈ ਆ, ਉਹਨਾਂ ਨੂੰ ਤਰਾਸ਼ਣ ਦੀ, ਉਹਨਾਂ ਨੂੰ ਖੋਜਣ ਦੀ ਲੋੜ ਵਾ। ਸਾਡੇ ਕੋਲ ਉਹਨਾਂ ਨੂੰ ਦੇਣ ਵਾਸਤੇ ਮੌਕੇ ਹੈ ਨਹੀਂ ਗੇ। ਮੈਂ ਹੁਣ ਜੇ ਸਕੂਲ ਦੇ ਵਿੱਚ ਪੜ੍ਹਾ ਰਿਹਾ ਜੀ, ਠੀਕ ਆ, ਸ਼ਹਿਰਾਂ ਦੇ ਬੱਚੇ ਜਾਂਦੇ ਹੋਣਗੇ, ਲੇਕਿਨ ਮੈਨੂੰ ਪਤਾ ਵਾ ਕਿ ਮੇਰੇ ਪੜ੍ਹਾਏ ਹੋਏ ਬੱਚੇ ਜਿਹੜੇ ਆ ਉਹ 2 1 ਸਾਲ ਅਤੇ 3 1 ਸਾਲ, 5 ਬੱਚੇ ਮੈਡੀਟੇਰੀਅਲ ਜਿਹੜੇ ਸਕੂਲ ਹੈਗੇ ਆ ਉਹਨਾਂ ਦੇ ਵਿੱਚ ਦਾਖਲਾ ਲੈ ਚੁੱਕੇ ਆ। ਉਹਨਾਂ ਦੇ ਵਿੱਚ ਟੈਸਟ ਲੈਂਦੇ ਆ, ਔਰ ਟੈਸਟ ਤੋਂ ਬਾਅਦ 80% ਤੋਂ ਅਬਵ ਜਿਨ੍ਹਾਂ ਦੇ ਨੰਬਰ ਆਉਂਦੇ ਆ ਉਹਨਾਂ ਨੂੰ ਉਹਨਾਂ ਸਕੂਲਾਂ ਦੇ ਵਿੱਚ ਦਾਖਲਾ ਦਿੰਦੇ ਆ। ਅਤੇ ਮੈਨੂੰ ਇਸ ਗੱਲ ਦਾ ਵੀ ਮਾਣ ਵਾ ਕਿ ਪਿੰਡਾਂ ਦੇ ਬੱਚੇ ਉੱਥੇ ਜਾ ਕੇ ਸਿਲੈਕਟ ਹੁੰਦੇ ਆ, ਪੜ੍ਹਦੇ ਆ।
ਕਿਆ ਬਾਤ,
ਇਹਦਾ ਮਤਲਬ ਉਹਨਾਂ ਦੇ ਵਿੱਚ ਟੈਲੈਂਟ ਹੈ। ਇਸ ਕਰਕੇ ਆਪਾਂ ਇਹਨੂੰ ਟੈਲੈਂਟਸ ਨੂੰ ਇਹ ਨਹੀਂ ਕਹਿ ਸਕਦੇ ਕਿ ਪਿੰਡਾਂ ਵਿੱਚ ਹੈ ਨਹੀਂ ਗੀ। ਟੈਲੈਂਟਸ ਪਿੰਡਾਂ 'ਚ ਹੈ, ਉਹਨਾਂ ਨੂੰ ਤਰਾਸ਼ਣ ਦੀ ਲੋੜ ਵਾ, ਉਹਨਾਂ ਨੂੰ ਲੱਭਣ ਦੀ ਲੋੜ ਵਾ।
ਕਿਆ ਬਾਤ ਹੈ।
ਹਾਂਜੀ,
ਬਲਬੀਰ ਸਿੰਘ, ਤੁਸੀਂ ਜਿਸ ਸਮੇਂ ਵਿੱਦਿਆ ਗ੍ਰਹਿਣ ਕੀਤੀ, ਜਿਸ ਸਮੇਂ ਤੁਸੀਂ ਵਿੱਦਿਆ ਦੇ ਹਾਣੀ ਬਣ ਰਹੇ ਸੀਗੇ, ਤੁਹਾਡੇ ਨਾਲ ਇੱਕ ਨਹੀਂ ਅਨੇਕਾਂ ਮਿੱਤਰ ਵੀ ਹੋਰ ਹੋਣਗੇ। ਬਹੁਤਾਤ ਗਿਣਤੀ ਜਾਂ ਸਮਾਜ ਵੇਖਿਆ ਜਾਂਦਾ ਜਿਹੜਾ ਵਿੱਦਿਆ ਗ੍ਰਹਿਣ ਕਰਦਾ ਹੈ ਉੱਚੇ ਅਹੁਦਿਆਂ 'ਤੇ ਬੈਠ ਜਾਂਦਾ ਹੈ। ਪਹਿਲੇ ਕਸਮਾਂ ਖਾਈਆਂ ਜਾਂਦੀਆਂ ਨੇ ਕਿ ਮੈਂ ਵਿੱਦਿਆ ਗ੍ਰਹਿਣ ਕਰਕੇ ਸਮਾਜ ਦੀ ਸੇਵਾ ਕਰਾਂਗਾ, ਬਟ ਜਦੋਂ ਕੁਰਸੀ 'ਤੇ ਬੈਠ ਜਾਂਦੇ ਨੇ ਉਦੋਂ ਸਮਾਜ ਦੀ ਸੇਵਾ ਭੁੱਲ ਜਾਂਦੀ ਹੈ, ਕੇਵਲ ਤੇ ਕੇਵਲ ਇੱਕ ਰੋਜ਼ੀ ਰੋਟੀ ਤੱਕ ਸੀਮਿਤ ਰਹਿ ਜਾਂਦਾ ਇਨਸਾਨ।
ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਇਹਦੇ 'ਚ ਕੋਈ ਸ਼ੱਕ ਨਹੀਂ। ਜਦੋਂ ਅਸੀਂ ਜੁਆਇਨ ਕਰਦੇ ਹਾਂ ਤਾਂ ਸਾਡੇ ਕੋਲੋਂ ਇੱਕ ਓਥ ਫਾਰਮ ਭਰਵਾਇਆ ਜਾਂਦਾ, ਕਸਮ ਲਿਖਵਾਈ ਜਾਂਦੀ ਆ ਕਿ ਅਸੀਂ ਆਪਣੇ ਡਿਪਾਰਟਮੈਂਟ ਨੂੰ ਸਮਰਪਿਤ ਹੋਵਾਂਗੇ। ਲੇਕਿਨ ਅਫਸੋਸ ਨਾਲ ਕਹਿਣਾ ਪੈਂਦਾ ਕਿ ਮੈਂ ਹਰ ਇੱਕ ਟੀਚਰ ਦੀ ਗੱਲ ਨਹੀਂ ਕਰਦਾ, ਲੇਕਿਨ ਹਾਂ ਇੱਕ ਚੀਜ਼ ਹੋਰ ਹੈਗੀ ਆ ਕਿ ਪਹਿਲੇ ਟੀਚਰਸ ਦੇ ਨਾਲੋਂ ਜਿਹੜਾ ਨਵਾਂ ਯੰਗ ਟੀਚਰਸ ਆ ਰਹੇ ਨੇ ਉਹਨਾਂ ਦੇ ਵਿੱਚ ਕੁਛ ਕਰ ਵਿਖਾਉਣ ਦਾ ਜਿਹੜਾ ਜਜ਼ਬਾ ਹੈ ਉਹ ਜ਼ਿਆਦਾ ਹੈ। ਪਹਿਲਾਂ ਠੀਕ ਸੀ ਤੁਹਾਡੀ ਗੱਲ ਜਿਹੜੀ ਤੁਸੀਂ ਗੱਲ ਕਰਦੇ ਆ ਕਿ ਮਤਲਬ ਸਰਵਿਸ ਮਿਲ ਗਈ ਅਤੇ ਬਸ ਜਿਸ ਤਰ੍ਹਾਂ ਕਹਿੰਦੇ ਆ ਵੀ ਠੀਕ ਹੈ, ਠੀਕ ਹੈ।
ਬਿਲਕੁਲ
ਦੂਸਰੀ ਗੱਲ ਮੈਂ ਇੱਕ ਥੋੜ੍ਹਾ ਜਿਹਾ ਜੋ ਮੇਰਾ ਨਿੱਜੀ ਤਜਰਬਾ ਉਹ ਇਹ ਹੈ ਕਿ ਮੈਂ ਦੇਖਿਆ ਵਾ ਕਿ ਬਹੁਤੇ ਸਾਰੇ ਨਹੀਂ, ਲੇਕਿਨ ਜਿਹੜਾ ਸ਼ਹਿਰਾਂ ਦੇ ਟੀਚਰਸ ਪਿੰਡਾਂ ਵਿੱਚ ਅਪੁਆਇੰਟ ਹੋ ਜਾਂਦੇ ਆ, ਉਹਨਾਂ ਦਾ ਥੋੜ੍ਹਾ ਜਿਹਾ ਮਤਲਬ ਮਨ ਦੇ ਵਿੱਚ ਰਹਿੰਦਾ ਕਿ ਇਹ ਪੇਂਡੂ ਬੱਚੇ ਆ, ਦਫਾ ਕਰੋ, ਕੀ ਇਹਨਾਂ ਨੂੰ ਜਿਸ ਤਰ੍ਹਾਂ ਕਹਿੰਦੇ ਕਰਕੇ ਥੋੜ੍ਹਾ ਜਿਹਾ ਘੱਟ ਇੰਟਰਸਟ ਲੈਂਦੇ।
ਜੀ, ਕੇਵਲ ਇੱਕ ਸਿਸਟਮ ਤੱਕ ਬਹਿ ਕੇ ਰਹਿੰਦੇ ਨੇ ਵੀ ਸਮਾਂ ਲੰਘਾਈਏ ਤੇ ਆਪਣਾ।
ਇਸ ਸਿਸਟਮ ਸਾਡਾ ਬਣਿਆ ਹੋਇਆ, ਸਮਾਂ ਲਗਾਈਏ, ਸਮਾਂ ਲਗਾਈਏ। ਵੈਸੇ ਹੁਣ ਬਹੁਤ ਜ਼ਿਆਦਾ ਇਹਦੇ ਵਿੱਚ ਫਰਕ ਆ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਨਵੇਂ ਜਿਹੜੇ ਟੀਚਰ ਆ ਰਹੇ ਆ ਉਹ ਆਪਣੇ ਆਪ ਨੂੰ ਸਮਰਪਿਤ ਵਿੱਦਿਆ ਨੂੰ ਕਰ ਰਹੇ ਆ, ਕੋਈ ਸ਼ੱਕ
ਕਿਆ ਬਾਤ ਹੈ। ਸਾਂਝੂ ਬਲਬੀਰ ਸਿੰਘ ਜੀ, ਜਿੱਥੇ ਤੁਹਾਡੇ ਵਰਗੇ ਇਹੋ ਜਿਹੇ ਯੋਗ ਸ਼ਖਸੀਅਤਾਂ, ਯੋਗ ਪ੍ਰੋਫੈਸਰ ਸਕੂਲਾਂ ਕਾਲਜਾਂ ਵਿੱਚ ਹੋਣਗੇ, ਸ਼ਾਇਦ ਉੱਥੇ ਵਿੱਦਿਆ ਦਾ ਜਿਹੜਾ ਮਿਆਰ ਹੈ ਉਹ ਕਾਫੀ ਉੱਚਾ ਹੋਵੇਗਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਦਿਲ ਦੇ ਵਲਵਲੇ ਸਾਡੇ ਨਾਲ ਸਾਂਝੇ ਕੀਤੇ। ਪਰ ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ, ਅੱਜ ਦੇ ਵਰਗ ਵਾਸਤੇ, ਅੱਜ ਦੇ ਨੌਜਵਾਨਾਂ ਵਾਸਤੇ ਤੁਸੀਂ ਵਿੱਦਿਆ ਦੇ ਸੰਬੰਧੀ ਕੀ ਸੁਨੇਹਾ ਦੇਣਾ ਚਾਹੋਗੇ?
ਕਿ ਇਹ ਮੈਂ ਜਿਹੜੀ ਚੀਜ਼ ਨੋਟ ਕੀਤੀ ਹੈ ਉਹ ਇਹ ਹੈ ਕਿ ਬਾਕੀ ਚੀਜ਼ਾਂ ਕੁਛ ਵੀ ਹੈ, ਤੁਸੀਂ ਉਹਨਾਂ ਨੂੰ ਵੰਡੋਗੇ ਤਾਂ ਉਹ ਘੱਟ ਜਾਏਗਾ, ਲੇਕਿਨ ਇਹ ਤੁਹਾਡੇ ਕੋਲ ਵਿੱਦਿਆ ਦਾ ਇੱਕ ਇਸ ਤਰ੍ਹਾਂ ਦਾ ਦਾਨ ਹੈ, ਇਸ ਤਰ੍ਹਾਂ ਦਾ ਖਜ਼ਾਨਾ ਹੈ ਕਿ ਤੁਸੀਂ ਇਹਨੂੰ ਜਿੰਨਾ ਜ਼ਿਆਦਾ ਵੰਡੋਗੇ ਤੁਹਾਡੇ ਕੋਲ ਇਹਦੀ ਓਨੀ ਬਹੁਤਾਤ ਹੁੰਦੀ ਜਾਏਗੀ। ਤੁਸੀਂ ਸਮੇਂ ਦੇ ਹਾਣੀ ਰਹੋਗੇ, ਤੁਸੀਂ ਸਿਲੇਬਸ ਦੇ ਨਾਲ ਟੱਚ ਰਹੋਗੇ, ਤੁਸੀਂ ਜਿਸ ਤਰ੍ਹਾਂ ਕਹਿੰਦੇ ਆ ਵੀ ਲੇਟੈਸਟ ਨੌਲੇਜ ਜਿਹੜੀ ਹੈਗੀ ਆ ਉਹ ਤੁਹਾਡੇ ਕੋਲ ਰਹੂਗੀ। ਮੈਂ ਲੋਕਾਂ ਨੂੰ, ਆਪਣੇ ਰਿਟਾਇਰਡ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਉਹ ਆਪਣਾ ਸਾਰੀ ਉਮਰ ਦਾ ਤਜਰਬਾ, ਚਲੋ ਸਾਰਾ ਸਮਾਂ ਨਹੀਂ ਲੇਕਿਨ ਫਿਰ ਵੀ ਕੁਝ ਨਾ ਕੁਝ ਸਮਾਂ ਕੱਢਣ। ਸਕੂਲਾਂ ਦੇ ਵਿੱਚ, ਖਾਸ ਕਰ ਮੈਂ ਸਰਕਾਰੀ ਸਕੂਲਾਂ ਦੀ ਗੱਲ ਕਰਦਾ, ਟੀਚਰਾਂ ਦੀ ਬਹੁਤ ਕਮੀ ਆ ਔਰ ਉਹ ਕਮੀ ਨੂੰ ਪੂਰਾ ਕਰਨ, ਆਪਣਾ ਬੱਚਿਆਂ ਨੂੰ ਸਹਿਯੋਗ ਦੇਣ, ਜਿਹਦੇ ਨਾਲ ਸਾਡੇ ਪਛੜੇ ਵਰਗ ਦੇ ਬੱਚੇ ਆ ਉਹ ਵੀ ਥੋੜ੍ਹਾ ਜਿਹਾ ਅੱਗੇ ਜਾ ਸਕਣ।
ਉਹ ਵੀ ਅੱਗੇ ਆ ਸਕਣ। ਬਲਬੀਰ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਸਾਨੂੰ ਵੇਖਣਾ ਪਵੇਗਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਇੱਕ ਨਹੀਂ ਅਨੇਕਾਂ ਤਰ੍ਹਾਂ ਦੀ ਸੇਵਾ ਕਰਨ ਦਾ ਹੁੱਕਾ ਦਿੰਦੀ ਹੈ। ਤਨ ਦੀ ਸੇਵਾ, ਮਨ ਦੀ ਸੇਵਾ, ਧਨ ਦੀ ਸੇਵਾ। ਸੱਚਮੁੱਚ ਲੋੜ ਹੈ ਅੱਜ ਤਨ ਕਰਕੇ ਸੇਵਾ ਕੀਤੀ ਜਾਵੇ ਤੇ ਸੇਵਾ ਵੀ ਉਹ ਕਰੀਏ ਜਿਸ ਸੇਵਾ ਦੀ ਲੋੜ ਹੈ, ਜਿਸ ਸਮਾਜ ਵਿੱਚ, ਜਿਸ ਵਰਗ ਵਿੱਚ ਜਿਸ ਸੇਵਾ ਦੀ ਲੋੜ ਹੈ, ਉਸ ਸੇਵਾ ਨੂੰ ਆਪਣੇ ਸਰੀਰ ਦਾ ਆਪਾਂ ਗਹਿਣਾ ਬਣਾਈਏ। ਸੋ ਆਓ ਹੁਣ ਨਜ਼ਰ ਮਾਰਦੇ ਹਾਂ ਥੋੜ੍ਹੀ ਜਿਹੀ ਉਹਨਾਂ ਪ੍ਰਾਪਤੀਆਂ ਦੇ ਵੱਲ, ਜਿਹੜੀਆਂ ਪ੍ਰਾਪਤੀਆਂ ਸਾਡੇ ਅਤੀ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਦੀ ਝੋਲੀ ਪਈਆਂ, ਜਿਹੜੇ ਮਾਨ ਸਨਮਾਨਾਂ ਦੇ ਨਾਲ ਸਰਦਾਰ ਬਲਬੀਰ ਸਿੰਘ ਨੂੰ ਨਵਾਜਿਆ ਗਿਆ। ਆਓ ਥੋੜ੍ਹੀ ਜਿਹੀ ਝਲਕ ਮਾਰਦੇ ਹਾਂ ਉਹਨਾਂ ਪ੍ਰਾਪਤੀਆਂ, ਉਹਨਾਂ ਸਨਮਾਨਾਂ ਦੇ ਵੱਲ।
ਵਾਹਿਗੁਰੂ Waheguru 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 Waheguru.
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਉਹ ਸਨਮਾਨ, ਉਹ ਪ੍ਰਾਪਤੀਆਂ ਜੋ ਸਾਡੇ ਅਤੀ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਦੀ ਝੋਲੀ ਪਈਆਂ। ਸੱਚਮੁੱਚ ਪਰਮਾਤਮਾ ਅੱਗੇ ਇੱਕੋ ਅਰਦਾਸ, ਪਰਮਾਤਮਾ ਸਰਦਾਰ ਬਲਬੀਰ ਸਿੰਘ ਜੀ ਨੂੰ ਤਰੱਕੀ, ਤੰਦਰੁਸਤੀ ਬਖਸ਼ਣ, ਤਾਂ ਜੋ ਸਮਾਜ ਵਿੱਚ ਜਿਹੜਾ ਇਹਨਾਂ ਨੇ ਬੀੜਾ ਚੁੱਕਿਆ ਹੈ, ਟੀਚਾ ਮਿੱਥਿਆ ਹੈ ਕਿ ਮੈਂ ਪਿੰਡ ਦੇ ਵਿਦਿਆਰਥੀਆਂ ਨੂੰ ਫ੍ਰੀ ਨਿਸ਼ਕਾਮ ਤੌਰ ਤੇ ਵਿੱਦਿਆ ਪੜ੍ਹਾਵਾਂਗਾ, ਫ੍ਰੀ ਸੇਵਾ ਕਰਾਂਗਾ, ਇਹ ਸੇਵਾ ਇਸੇ ਤਰ੍ਹਾਂ ਕਰਦੇ ਰਹਿਣ। ਬਲਬੀਰ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ, ਸਾਡੇ ਸਟੂਡੀਓ ਵਿੱਚ ਆਏ। ਪਰਮਾਤਮਾ ਅੱਗੇ ਅਰਦਾਸ ਤੁਹਾਨੂੰ ਹੋਰ ਤੰਦਰੁਸਤੀ ਬਖਸ਼ੇ, ਤੁਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।